ਆਰਮਾ ਪੋਲਣ ਪੰਜ ਨੰਬਰ ਦੀ ਕਿੱਟ।
ਹੈਲੋ ਹੈਲੋ ਤੂਫਾਨ ਪੜਵਲ ਵਾਲਿਓ, ਤੂਫਾਨ ਦੀ ਰੇਡ ਖੇਡ ਦੇ ਮੈਦਾਨ ਵਿੱਚ। ਤੂਫਾਨ ਦੀ ਟੱਕਰ ਚੰਨੋ ਨਾਲ ਹੋ ਜੇ। ਤੂਫਾਨ ਦੀ ਟੱਕਰ, ਟੱਕਰ, ਤੂਫਾਨ, ਤੂਫਾਨ, ਮਾਝਾ ਮਾਲਵਾ, ਮਾਝਾ ਮਾਲਵਾ, ਮਾਝਾ ਤੇ
ਪੰਜ ਸੌ ਗੋਰੇ ਯੂਕੇ ਵੱਲੋਂ ਨਗਦ।
ਗਿਆਰਾਂ ਸੌ ਦੇ ਹੋਣਗੇ ਸੁੱਖੀ।
ਗੋਰਾ ਯੂਕੇ, ਗੁਰਤੇਜ ਯੂਐਸਏ, ਬਿਕਰਮ ਆਸਟ੍ਰੇਲੀਆ ਵੱਲੋਂ ਗਿਆਰਾਂ ਸੌ, ਇੱਕੀ ਸੌ ਦਿੱਤਾ ਜਾਣਾ। ਚੰਨੋ ਦੇ ਜੱਫੇ ਤੇ ਹੈਪੀ ਬਿਰਕ, ਹਰਮਨ ਭਾਊ, ਅਮਨ ਕੈਰੀ ਲੋਹਾ ਖੇੜਾ, ਕਾਲਾ ਹਲਵਾਈ, ਗਗਨ ਡਾਕਟਰ।
ਚੰਨੋ, ਚੰਨੋ ਤੇ ਸੁੱਖੀ, ਸੁੱਖੀ ਤੇ ਚੰਨੋ, ਚੰਨੋ ਤੇ ਸੁੱਖੀ।
ਇਹ ਇੱਕੀ ਸੌ ਤੇ ਗਿਆਰਾਂ ਸੌ, ਇੱਕੀ ਸੌ ਤੇ ਗਿਆਰਾਂ ਸੌ। ਗੋਰਾ ਯੂਕੇ ਵਾਲਾ ਕਹਿੰਦਾ ਵੀ ਸਿਰਾ ਥੱਬਾ ਨੋਟਾਂ ਦਾ ਲੈ ਕੇ ਆਇਆ। ਬਹੁਤ ਬਹੁਤ ਧੰਨਵਾਦ ਡੇਰਾ ਸਾਹਿਬ ਕਾਤਰੋ ਤੇ ਸਵਰਗ।
ਪੰਜਾਬ ਦੀਆਂ ਸ਼ੇਰ ਬੱਚੀਆਂ ਮੇਰੇ ਵੀਰੋ, ਇਹ ਸਾਡੇ ਪੰਜਾਬ ਦੀਆਂ ਸ਼ੇਰ ਬੱਚੀਆਂ। ਸਰਪੰਚ ਸਾਹਿਬ ਵੱਡੇ ਮਾਣ ਇਹਨਾਂ ਬੋਲਾਂ ਦੇ ਕਰ ਗਏ ਆ, ਪਰ ਸਾਹਮਣੇ ਸਾਹਮਣੇ ਰੀਨਾ ਤੇ ਦਿੜਬੇ ਵਾਲੀ ਪਵਨ ਲਓ ਤਕੜਾ ਨੰਬਰ।
ਉਹ ਫਾਈਨਲ ਦੇ ਕਬੱਡੀ ਕੱਪ ਨਹੀਂ ਯਾਰਾਂ ਦਾ, ਇਹਨਾਂ ਯਾਰਾਂ ਦੋਸਤਾਂ ਦਾ, ਐਨ ਆਰ I ਵੀਰਾਂ ਦਾ, ਗ੍ਰਾਮ ਪੰਚਾਇਤ ਨਗਰ ਨਿਵਾਸੀਆਂ ਦਾ ਵੱਡੇ ਬਜਟ ਵਾਲਾ ਵੱਡਾ ਮੇਲਾ ਮੇਰੇ ਮਿੱਤਰੋ। ਮਾਝਾ ਖੇਡ ਰਿਹਾ, ਉਧਰ ਮਾਲਵੇ ਵਾਲੀ ਖਿਡਾਰਨ ਏ, ਪਰ ਸਾਹਮਣੇ ਆਪਾਂ ਵੇਖਾਂਗੇ ਪੁਆਇੰਟ ਧਾਵੀ ਇਸ ਵੇਲੇ ਖਿਡਾਰਨ।
ਜੱਫਾ ਲੱਗ ਗਿਆ, ਜੇ ਇੱਕ ਜੱਫਾ ਚੰਨੋ ਹੋਰ ਲਾਊ ਤੇ ਗਿਆਰਾਂ ਸੌ ਪੱਕਾ ਹੋਣਾ ਮੇਰੇ ਵੀਰੋ। ਸਾਡਾ ਹੈਪੀ ਪੰਨੂ, ਲਵਲੀ ਸੋਹਲ ਤੇ ਡਾਕਟਰ ਗਗਨ ਸਿੱਧੂ, ਗਿਆਰਾਂ ਸੌ ਦਿੱਤਾ ਜਾਣਾ। ਉਹ ਗਿਆਰਾਂ ਸੌ ਲੈ ਵੀ ਲਵਲੀ ਸੋਹਲ ਬਾਈ, ਦੋ ਜੱਫੇ ਗਿਆਰਾਂ ਸੌ ਦੇ ਲੱਗੇ ਆ।
ਹਰਮਨ ਭਾਊ, ਅਮਨ ਤੇ ਕੈਰੀ ਲੋਹਾ ਖੇੜਾ, ਕਾਲਾ ਹਲਵਾਈ, ਗਗਨ ਡਾਕਟਰ ਵੱਲੋਂ ਗਿਆਰਾਂ ਸੌ ਦਿੱਤਾ ਜਾਣਾ। ਜੇ ਜੱਫਾ ਲਾਉਂਦੀ ਆ ਤਾਂ ਗੋਰੇ ਯੂਕੇ, ਗੁਰਤੇਜ ਯੂਐਸ ਫੜਨਗੇ ਜਿਨ੍ਹਾਂ ਦੀ ਡਿਊਟੀ ਆ।
ਸਾਡਾ ਵੱਡਾ ਬਾਈ ਮੰਨਾ ਨਕੋਦਰ, ਗੁਰਜੀਵ ਨੰਨੜ, ਟੋਨੀ ਨੰਨੜ ਤੇ ਨਾਲ ਦਲਜੀਤ ਢਾਲੀਵਾਲ ਕਹਿੰਦੇ ਵੱਡੇ ਯੋਗਦਾਨ ਇਹਨਾਂ ਭਰਾਵਾਂ ਦੇ, ਤੇ ਨਾਲ ਜੈਲਾ ਧੂਰਕੋਟ ਸਾਡਾ ਵੀਰ ਤੇ ਮਨਦੀਪ ਢੰਡਰੀਆਂ, ਇਹਨਾਂ ਭਰਾਵਾਂ ਦੇ ਵੀ ਕਹਿੰਦੇ ਵੱਡੇ ਯੋਗਦਾਨ ਨੇ। ਲੋਕ ਕਹਿੰਦੇ ਸੀਮਾ ਤਕੜਾ।
ਨੂੰ ਤਰਮਨਦੇਰ ਗੁਰਜੀਤ ਯੂ ਐਸ ਏ ਵੱਲੋਂ ਗਿਆਰਾਂ ਹਜ਼ਾਰ ਆ, ਪਰ ਸਾਹਮਣੇ ਇਹ ਕਬੱਡੀ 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 ਪੁਆਇੰਟ ਇਸ ਵੇਲੇ ਮੈਂ ਵੇਖਦਾ।
ਜੱਫੇ ਚੰਨੋ ਔਲਖ ਦੇ, ਹੈਪੀ ਪੰਨੂ, ਲਵਲੀ ਸੋਹਲ ਤੇ ਨਾਲ ਡਾਕਟਰ ਗਗਨ ਸਿੱਧੂ, ਗਿਆਰਾਂ ਸੌ ਦੋ ਜੱਫਿਆਂ ਦਾ ਹੋਰ ਹੋਣਾ ਜੇ ਚੰਨੋ ਜੱਫਾ ਲਾਊ। ਪਰ ਸਾਹਮਣੇ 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 ਟੱਕਰ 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 ਟੱਕਰ, ਜੱਫਾ ਸੁੱਖੀ ਫਲੇੜੇ ਨੂੰ ਲੱਗ ਗਿਆ, ਜੱਫਾ ਸੁੱਖੀ ਨੂੰ।
ਲਾਈਵ ਵਾਲੇ ਵੀਰ ਨੂੰ ਬੇਨਤੀ ਹੈ, ਛਤਰੀ ਉਤਾਰ ਦਿਓ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਫੇਰ ਫੇਰ ਜੱਫਾ, ਪਰ ਸੀਮਾ ਕਹਿੰਦੇ ਭੁੱਚੋ ਕਲਾਂ ਵਾਲੀ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜ ਗਈ ਆ। ਲੋ
ਤੂਫਾਨ ਆ ਗਈ ਬਾਰਡਰ ਦੇ ਵਿੱਚ, ਤੂਫਾਨ ਜੱਫਾ ਲੱਗੂ, ਮੇਲਾ ਬਣੂ, ਦੁਨੀਆ ਨੱਚ ਉੱਠੂ। ਵੱਡੇ ਭਾਈ ਅਮਰੀਕ ਘਮਾਣਾ ਜੀ, ਸੁਖਰਾਜ ਰੋਡੇ ਜੀ, ਵੇਖੋ ਖੇਡ ਕਬੱਡੀ। ਏ ਹੁਣ ਜੇ ਵੱਜ ਗਈ, ਹੁਣ ਜੇ ਵੱਜ ਗਈ ਛਾਲ, ਏ ਕਮਾਲ ਕਮਾਲ।
ਜੇ ਤੂਫਾਨ ਦੀਆਂ ਰੇਡਾਂ ਵਧੀਆ ਲੱਗੀਆਂ ਤੇ ਜੱਫਰਵਾਲ ਪੈਂਦਾ। ਪਹਿਲੇ ਮੈਚ ਦੇ ਵਿੱਚ ਖਿਡਾਰਨ ਨੇ ਕਹਿੰਦੇ ਸੱਟ ਲੱਗੀ ਔਰ ਸੱਟ ਤੋਂ ਬਾਅਦ ਜਿਹੜੀ ਵਾਪਸੀ ਕੀਤੀ ਹੋਈ ਹੈ। ਲੋ ਜੱਸੀ ਦੀ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ, ਪਰ ਸਾਹਮਣੇ ਖਿਡਾਰਨ ਉਹ ਮਾਲਵੇ ਵਾਲੀ ਤੇ ਮਾਝੇ ਵਾਲੀ ਟੱਕਰ ਹੋ ਗਈ ਉਹ ਖੇਡ ਮੈਦਾਨ ਦੇ ਵਿੱਚ, ਪਰ ਜੱਸੀ ਕਹਿੰਦੇ ਜੱਫਰਵਾਲ ਦੀ ਧਰਤੀ ਦੀ ਤਕੜਾ।
ਗੋਰੇ ਭੁੱਲਰ ਵੱਲੋਂ ਵੱਡਾ ਮਾਨ ਪੁੱਜਿਆ, ਮੇਰੀ ਬੇਨਤੀ ਹੈ ਜੀ।
ਬਾਈ ਆ ਅੱਗੇ ਤੋਂ ਸਟੇਜ ਖਾਲੀ ਕਰ ਦਿਓ ਵੀਰ ਬਣ ਕੇ।
ਜੀ ਜੀ ਜੀ।
ਜਿਹੜੇ ਪਿੱਛੇ ਕੁਰਸੀਆਂ ਤੇ ਬੈਠੇ ਆ ਉਹਨਾਂ ਨੂੰ ਮੈਚ ਨਹੀਂ ਦੇਤਾ, ਵੀਰ ਬਣ ਕੇ ਸਟੇਜ ਦੇ ਸਾਹਮਣੇ ਉਹ ਜਿਹੜਾ ਜਗ੍ਹਾ ਉਹ ਖਾਲੀ ਕਰ ਦਿਓ।
ਲਓ ਸਾਹਮਣੇ ਸੀਮਾ, ਸੀਮਾ, ਸੀਮਾ
ਕੱਲ ਨੂੰ ਕਾਲਵਨ ਦੇ ਵਿੱਚ ਦਿਨੇਸ਼ ਕਹਿੰਦਾ, ਮੋਨੂ ਕਹਿੰਦਾ ਸਾਡਾ ਵੀਰ ਕਹਿੰਦੇ ਵੀ ਮਿੰਨੀ ਓਪਨ ਦੇ ਲਈ ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ ਤੇ ਸੱਤਰ ਕਿਲੋ ਦੇ ਲਈ ਬਹੁਤ ਵੱਡੇ ਪ੍ਰਾਈਜ਼ ਨੇ, ਬੈਸਟਾਂ ਦੇ ਲਈ ਸਾਈਕਲ ਦਿਨੇਸ਼ ਕਾਲਵਨ ਹੋਰੀ ਸੱਦੇ ਦੇ ਰਿਹਾ ਜੀ।
ਚੰਨੋ ਸਵਰਗੀ ਸਰਦਾਰ ਨਿਰਮਲ ਸਿੰਘ ਜੀ ਜਵੰਦਾ ਨੰਬਰਦਾਰ। ਉਧਰ ਆ ਤੂਫਾਨ ਦੀ ਰੇਡ ਸੁਖਵੀਰ ਭੁੱਲਰ ਵੱਲੋਂ ਕਹਿੰਦੇ ਦੋ ਸੌ ਦੀ ਪੈ ਗਈ ਮੇਰੇ ਵੀਰੋ।
ਓਏ ਇੱਕੀ ਸੌ ਸਾਡੇ ਵੀਰ ਗੋਰਾ ਯੂਕੇ ਉਹਨਾਂ ਦੇ ਭਰਾਵਾਂ ਵੱਲੋਂ। ਆਓ ਤੂਫਾਨ ਮਾਰੋ ਤਾੜੀ। ਓ ਮੇਲਾ ਬਣ ਗਿਆ, ਮੇਲਾ ਬਣ ਗਿਆ ਦੇ ਵਿੱਚ ਐਨ ਸਿਰਾ ਕਰਵਾਉਂਦੀ ਆ ਮਾਂ ਖੇਡ ਕਬੱਡੀ ਦੇ ਵਿੱਚ, ਜਿੱਦਾਂ ਸਾਡੇ ਅਮਰੀਕ ਘਮਾਣਾ ਜੀ।
ਲਓ ਸਾਹਮਣੇ ਰੇਡ ਕਹਿੰਦੇ ਪਵਨ ਦਿੜਬੇ ਵਾਲੇ ਦੀ ਪਈ ਹੋਈ ਆ। ਪੂਨਮ ਸ਼ਰਮਾ ਨੇ ਪਹਿਲਾਂ ਜੱਫਾ ਲਾਇਆ ਤੇ ਸਾਡਾ ਹੈਪੀ ਬਾਈ ਤੇ ਨਾਲ ਗਗਨ ਸਿੱਧੂ ਤੇ ਨਾਲ ਲਵਲੀ ਸੋਹਲ, ਉਹਨਾਂ ਵੱਲੋਂ ਪੰਜ ਸੌ ਰੁਪਇਆ ਉਹ ਕੁੜੀ ਦੇ ਲਈ ਪੁੱਜਦਾ ਹੋਇਆ। ਪਰ ਢਲਮਾ ਵਾਲੀ ਪੂਜਾ ਮੇਰੇ ਵੀਰੋ, ਦਿੜਬੇ ਵਾਲੀ ਪਵਨ ਤੇ ਢਲਮਾ ਵਾਲੀ ਪੂਜਾ ਦੋ ਸੌ ਰੁਪਇਆ ਲਵਲੀ ਸੋਹਲ ਕਹਿੰਦਾ ਆਹ ਜੱਫੇ ਦਾ ਦਿੱਤਾ ਜਾਣਾ।
ਗਿਆਰਾਂ ਗਿਆਰਾਂ ਹਜ਼ਾਰ ਧਰਮਨ ਦੇਹਰ।
ਫਲਵੇੜਾ ਉਧਰ ਸਾਡਾ ਭਰਾ ਕਹਿੰਦੇ ਜ਼ਿੰਦਗੀ ਦਾ ਮਾਣ ਮਨਰਾਜ ਕੈਨੇਡਾ ਵਾਲਾ ਵੀਰ ਵੀ ਕਹਿੰਦੇ ਪੁੱਜ ਗਿਆ, ਜਿਹੜੇ ਭਰਾ ਦੇ ਵੱਲੋਂ ਕਹਿੰਦੇ ਦੂਜਾ ਪ੍ਰਾਈਜ਼ ਦਿੱਤਾ ਜਾਣਾ ਮੇਰੇ ਵੀਰੋ। ਮਨਰਾਜ ਕੈਨੇਡਾ ਦਾ ਧੰਨਵਾਦ ਕਰਦੇ ਆ। ਲੈ ਵੀ ਮਨਰਾਜ ਬਾਈ, ਤੇਰਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਹੈ। ਉਹ ਸਾਹਮਣੇ ਰੇਡ ਖੇਡ ਦੇ ਮੈਦਾਨ ਵਿੱਚ ਹੈ, ਇਹਦਾ ਫਲੇੜਾ ਪੈਂਦਾ ਸੁੱਖੀ ਨਾ ਪਰ ਚੰਨੋ ਔਲਖ।
ਓ ਚੰਨੋ ਦੇ ਚੰਨੋ ਦੇ ਚੰਨੋ ਦੇ ਦੋ ਜਫੇ ਸਾਡਾ ਗੋਰਾ ਭੁੱਲਰ ਯੂਕੇ ਵਾਲਾ, ਗੁਰਤੇਜ ਯੂ ਐਸ ਏ, ਬਿਕਰਮ ਆਸਟ੍ਰੇਲੀਆ ਵੱਲੋਂ ਇੱਕੀ ਸੌ।
ਹਲਕਾ ਇੰਚਾਰਜ ਬਰਨਾਲਾ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹਨ। ਸਮੁੱਚੀ ਬਾਬਾ ਬੁੱਲੇ ਸਾਹਿਬ ਯੂਥ ਸਪੋਰਟਸ ਕਲੱਬ ਦੀ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਉਚੇਚਾ ਧੰਨਵਾਦ। ਨਿੱਘੀ ਜੀ ਆਇਆਂ ਨੂੰ।
ਬਹੁਤ ਵਧੀਆ ਮੈਚ ਆ। ਲਓ ਮਾਲਵੇ ਵਾਲੀ ਇਹ ਬੱਲੇ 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 ਸੁੱਖੀ ਬਲੇੜਾ ਜੀ, ਦੱਸੋ ਕਿਹੜੀ ਖਿਡਾਰਨ ਇਸ ਵੇਲੇ ਆਪਾਂ ਵੇਖਾਂਗੇ। ਪੂਨਮ ਲਾਜ ਫੰਕ ਆਪਣੀ ਟੀਮ।
ਇਹਨੂੰ ਤੂਫਾਨ ਕਹਿੰਦੇ ਆ, ਇਹ ਨਾਂ ਵੀ ਤੂਫਾਨ ਆ ਤੇ ਰੇਡਾਂ ਵੀ ਕਹਿੰਦੇ ਤੂਫਾਨ ਵਾਂਗੂ ਪਾ ਜਾਂਦੀ ਆ। ਉਧਰ ਚਾਰ ਖਿਡਾਰਨਾਂ ਨੇ, ਚੰਨੋ ਔਲਖ ਇੱਕ ਕਿੰਨੀ ਤੇ ਲੱਗੀ ਹੋਈ ਆ। ਹੁਣ ਚਾਰਾਂ ਦੇ ਵਿੱਚੋਂ ਇੱਕ ਖਿਡਾਰਨ ਉਹ ਸਾਹਮਣੇ ਵੱਜ ਗਈ ਕੈਂਚੀ, ਲੱਗਿਆ ਹੋਇਆ ਜ਼ੋਰ ਮਾਝੇ ਦੀ ਖਿਡਾਰਨ।
ਹੈਲੋ ਹੈਲੋ, ਸਾਡੇ।
ਮੈਕ ਜੀ।
ਤੇ ਨਾਲ ਪਾਲਾ ਉਹ ਵਧਾਈਆਂ ਪੁੱਜਦੀਆਂ ਕਰਦੇ ਆ ਪਿਆਰਾ ਸਾਡੇ ਮਣੀ ਧੂੜ ਦੇ ਨਾਲ। ਲੋ ਮਾਝੇ ਵੱਲੋਂ ਕਹਿੰਦੇ ਰੇਡ, ਇਹਦਾ ਭੁੱਚੋ ਪਿੰਡ ਹੈ, ਸੀਮਾ ਨਾ ਹੈ ਮੇਰੇ ਵੀਰਿਓ। ਲੋ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਆ, ਚਾਰ ਖਿਡਾਰਨਾਂ ਨੇ, ਚਾਰਾਂ ਦੇ ਵਿੱਚ ਦੇਖਾਂਗੇ ਵੀ ਪੂਨਮ ਸ਼ਰਮਾ ਮਈਆਂ ਵਾਲਾ, ਨਾਲ ਢਲਮਾ ਵਾਲੀ ਪੂਜਾ। ਆਹ ਵੇਖਣਾ ਵੀ ਸਾਹਮਣੇ ਖੇਡ ਮੈਦਾਨ ਦੇ ਵਿੱਚ ਰੀਨਾ ਮੇਰੇ ਵੀਰਿਓ ਢਲਮਾ ਵਾਲੀ, ਉਹ ਕਰਦੀ ਹੋਈ ਕਮਾਲ, ਫੜਿਆ ਹੋਇਆ ਗਿੱਟਾ, ਵੱਜ ਗਈ ਕੈਂਚੀ। ਇਹ ਢਲਮਾ ਦੀ ਖਿਡਾਰਨ ਕਹਿੰਦੇ ਰੀਨਾ ਮੇਰੇ ਵੀਰਿਓ। ਲੋ ਮਾਲਵੇ ਦੇ ਲਈ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਈ ਵੀ ਨੰਬਰ ਜਿਹੜਾ ਉਹ ਆਪਦੀ ਟੀਮ ਦੇ ਖਾਤੇ ਜੁੜ ਗਈ।